ਯੋਗਾ ਜਿਹੜਾ ਆ ਉਹ ਉਹ ਬਾਡੀ ਦੇ ਸਾਰੇ ਪਾਰਟਸ ਨੂੰ ਜਿੱਦਾਂ ਕਹਿੰਦੇ ਵੀ ਹੀਲਿੰਗ ਦਿੰਦਾ ਔਰ ਮੈਡੀਟੇਸ਼ਨ ਹੁੰਦੀ ਆ, ਬੰਦੇ ਨੂੰ ਮਾਨਸਿਕ ਤੌਰ ਤੇ ਸੰਤੁਸ਼ਟੀ ਮਿਲਦੀ ਆ, ਮਾਨਸਿਕ ਤੌਰ ਤੇ ਤੰਦਰੁਸਤ ਹੁੰਦਾ ਬੰਦਾ।
ਕੀ ਕਹਿਣਾ ਚਾਹੋਗੇ ਯੋਗ ਦੇ ਬਾਰੇ? ਯੋਗ ਕਦੋਂ ਸ਼ੁਰੂ ਹੋਇਆ? ਅਸਲ ਵਿੱਚ ਯੋਗ ਹੈ ਕੀ?
ਯੋਗ ਅਸਲ 'ਚ ਸੰਸਕ੍ਰਿਤ ਸ਼ਬਦ ਹੈ ਯੁਜ, ਜਿਸ ਦਾ ਮਤਲਬ ਹੁੰਦਾ ਜੁੜਨਾ, ਆਤਮਾ ਦਾ ਪਰਮਾਤਮਾ ਨਾਲ ਜਿੱਦਾਂ ਕਹਿੰਦੇ ਆ ਮੇਲ ਹੈ।
ਅੱਜ ਜਿਹੜਾ ਮੋਹਾਲੀ ਵਾਕ ਦੇ ਵਿੱਚ ਕਰਵਾਇਆ ਗਿਆ ਯੋਗਾ, ਯੋਗਾ ਡੇ ਦੇ ਉੱਪਰ ਸੁਖਦੀਪ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਹੈ।
ਟੈਕਨੋਲੋਜੀ ਦੇ ਇਸ ਯੁੱਗ ਵਿੱਚ ਜਿੱਥੇ ਇਨਸਾਨ ਐਡਵਾਂਸ ਬਹੁਤ ਹੋ ਗਿਆ, ਉੱਥੇ ਬਹੁਤ ਸਾਰੀ ਬਿਮਾਰੀਆਂ ਨੇ ਵੀ ਜਕੜ ਲਿਆ। ਸੋ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਪੂਰੇ ਵਿਸ਼ਵ ਭਰ 'ਚ। ਸੋ ਯੋਗ ਦੇ ਰਾਹੀਂ ਇਹਨਾਂ ਬਿਮਾਰੀਆਂ ਤੋਂ ਕਿਵੇਂ ਨਿਜਾਤ ਨਿਜਾਤ ਪਾਈ ਜਾ ਸਕਦੀ ਹੈ, ਇਸ ਦੇ ਬਾਬਤ ਗੱਲਬਾਤ ਕਰਨੀ ਮੇਰੇ ਨਾਲ ਉੱਘੇ ਯੋਗ ਟ੍ਰੇਨਰ ਸੁਖਦੀਪ ਜੀ ਅਤੇ ਉੱਘੇ ਗਾਇਕ ਗੁਰਕ੍ਰਿਪਾਲ ਸੂਰਾਪੁਰੀ। ਸੂਰਾਪੁਰੀ, ਬਹੁਤ ਬਹੁਤ ਸਵਾਗਤ।
ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ।
ਸੂਰਾਪੁਰੀ ਜੀ, ਕੀ ਕਹਿਣਾ ਚਾਹੋਗੇ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਦੇ ਬਾਰੇ?
ਅਹ ਸਭ ਤੋਂ ਪਹਿਲਾਂ ਤਾਂ ਮੈਂ ਕਹਿੰਦਾ ਵੀ ਕਿਸੇ ਬਹਾਨੇ ਸਾਨੂੰ ਯੋਗ ਨੇ ਆਪਣੇ ਆਪ ਨਾਲ ਜੋੜ ਦਿੱਤਾ, ਹਨਾ।
ਜੀ ਜੀ।
ਇਹ ਇਹ ਜਿਹੜਾ ਇਕੱਠ ਆ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਆ, ਹਨਾ। ਔਰ ਜੇ ਕਹਿੰਦੇ ਹੁੰਦੇ ਮਨ ਤੇ ਤਨ ਦੋਨਾਂ ਦਾ ਮੇਲ ਚਾਹੀਦਾ, ਜੇ ਦੋਨੇ ਤੰਦਰੁਸਤ ਨੇ ਤਾਂ ਅਸੀਂ ਦੁਨੀਆ 'ਚ ਅੱਗੇ ਵਧ ਸਕਦੇ ਹਾਂ। ਯੋਗਾ ਜਿਹੜਾ ਆ ਉਹ ਉਹ ਬਾਡੀ ਦੇ ਸਾਰੇ ਪਾਰਟਸ ਨੂੰ ਜਿੱਦਾਂ ਕਹਿੰਦੇ ਵੀ ਹੀਲਿੰਗ ਦਿੰਦਾ ਔਰ ਮੈਡੀਟੇਸ਼ਨ ਹੁੰਦੀ ਆ, ਬੰਦੇ ਨੂੰ ਮਾਨਸਿਕ ਤੌਰ ਤੇ ਸੰਤੁਸ਼ਟੀ ਮਿਲਦੀ ਆ, ਮਾਨਸਿਕ ਤੌਰ ਤੇ ਤੰਦਰੁਸਤ ਹੁੰਦਾ ਬੰਦਾ। ਕੱਲਾ ਭੱਜਣ ਨਾਲ ਨਹੀਂ, ਕੱਲਾ ਜਿੰਮਾਂ 'ਚ ਜਾਣ ਨਾਲ ਨਹੀਂ, ਮੈਨੂੰ ਲੱਗਦਾ ਵੀ ਜਿੰਮ ਨਾਲੋਂ ਵੀ ਇਹ ਵਧੀਆ ਐਕਸਰਸਾਈਜ਼ ਹੈ। ਸੋ ਮੇਰਾ ਖਿਆਲ ਹੈ ਯੋਗ ਕਰਨਾ ਚਾਹੀਦਾ। ਇਹ ਬਹੁਤ ਵੱਡਾ ਉਪਰਾਲਾ ਆ ਤੇ ਮੈਂ ਵਧਾਈ ਦਿੰਦਾ ਸੁਖਦੀਪ ਦੁਸਰ।
ਸੂਰਾਪੁਰੀ ਸਾਹਿਬ, ਅਸੀਂ ਤੁਹਾਨੂੰ ਛੋਟੇ ਛੋਟੇ ਹੁੰਦੇ ਸੁਣ ਰਹੇ ਹਾਂ, ਤੁਸੀਂ ਉਸੇ ਤਰ੍ਹਾਂ ਫਿੱਟ ਫਾਟ ਹੋ, ਤੁਸੀਂ ਤੁਹਾਡੀ ਸਿਹਤ ਦਾ ਕੀ ਰਾਜ਼?
ਦੇਖੋ, ਮੈਂ ਅਹ, ਸੱਚੀ ਦੱਸਾਂ ਵੀ ਮੈਂ ਇਹਨਾਂ ਚੀਜ਼ਾਂ ਨੂੰ ਬਹੁਤ, ਜਿੱਦਾਂ ਕਹਿੰਦੇ ਹੁੰਦੇ, ਬੜਾ ਚੂਜ਼ੀ ਆ ਖਾਣ ਪੀਣ ਦੇ ਮਾਮਲੇ 'ਚ ਵੀ। ਕਹਿੰਦੇ ਖਾਓ ਓਨਾ ਕੁ ਜਿੰਨਾ ਕੁ ਤੁਹਾਡੇ ਸਰੀਰ ਨੂੰ ਲੋੜ ਆ, ਹਨਾ, ਤੇ ਬਾਕੀ ਚੀਜ਼ਾਂ ਤੁਹਾਨੂੰ ਅਟਰੈਕਟ ਹੀ ਕਰਦੀਆਂ। ਮੈਂ ਵੈਸੇ ਐਕਸਰਸਾਈਜ਼, ਮੈਂ ਗਰਾਊਂਡ ਦੇ ਵਿੱਚ ਰਨਿੰਗ ਵਗੈਰਾ ਕਰ- ਕਰਦਾ, ਪਰ ਜਦ ਦਾ ਮੈਂ ਸੁਖਦੀਪ ਵੀਰ ਨਾਲ ਜੁੜਿਆ, ਹੁਣ ਮੈਂ ਯੋਗਾ ਵੀ ਸ਼ੁਰੂ ਕਰ ਦਿੱਤਾ।
ਸੁਖਦੀਪ ਜੀ, ਕੀ ਕਹਿਣਾ ਚਾਹੋਗੇ ਯੋਗ ਦੇ ਬਾਰੇ? ਯੋਗ ਕਦੋਂ ਸ਼ੁਰੂ ਹੋਇਆ? ਅਸਲ ਵਿੱਚ ਯੋਗ ਹੈ ਕੀ?
ਯੋਗ ਅਸਲ 'ਚ ਸੰਸਕ੍ਰਿਤ ਸ਼ਬਦ ਹੈ ਯੁਜ, ਜਿਸ ਦਾ ਮਤਲਬ ਹੁੰਦਾ ਜੁੜਨਾ, ਆਤਮਾ ਦਾ ਪਰਮਾਤਮਾ ਨਾਲ ਜਿੱਦਾਂ ਕਹਿੰਦੇ ਆ ਮੇਲ ਹੈ। ਤੇ ਇਹ ਸਾਨੂੰ ਸਾਡੇ ਨਾਲ ਹੀ ਜੋੜਦਾ, ਜਿਹੜਾ ਕਿ ਅਸੀਂ ਕਦੇ ਜੁੜ ਨਹੀਂ ਪਾਉਂਦੇ। ਇਹ ਸਾਨੂੰ ਫਿਜ਼ੀਕਲ ਤੇ ਮੈਂਟਲੀ ਇੱਕ ਕਰਦਾ। ਅਸੀਂ ਦੇਖਦੇ ਹਾਂ ਕਿ ਜਿਵੇਂ ਅਸੀਂ ਸਾਰਾ ਦਿਨ ਟੁਕੜਿਆਂ 'ਚ ਵੰਡੇ ਰਹਿੰਦੇ ਹਾਂ, ਕੁਝ ਸਮਾਂ ਸਾਡਾ ਪਰਿਵਾਰ ਲਈ, ਕੁਝ ਦੋਸਤਾਂ ਲਈ, ਕੁਝ ਮਿੱਤਰਾਂ ਲਈ, ਵਪਾਰ ਲਈ ਇੱਦਾਂ ਦੇਣਾ ਹੁੰਦਾ। ਅਸੀਂ ਕੋਈ ਵੀ ਕੰਮ ਕਰ ਰਹੇ ਹਾਂ ਤਾਂ ਅਸੀਂ ਫਿਜ਼ੀਕਲ ਇੱਥੇ ਖੜ੍ਹੇ ਹਾਂ, ਪਰ ਸਾਡਾ ਧਿਆਨ ਕਿਤੇ ਹੋਰ ਹੁੰਦਾ। ਨਾ ਅਸੀਂ ਇਸ ਕੰਮ ਨੂੰ ਸਹੀ ਤਰੀਕੇ ਨਾਲ ਕਰ ਸਕਦੇ ਹਾਂ ਤੇ ਨਾ ਜਿਸ ਕੰਮ ਨੂੰ ਸੋਚ ਰਹੇ ਹਾਂ ਉਹਨੂੰ ਅਸੀਂ ਸਹੀ ਤਰੀਕੇ ਨਾਲ ਕਰ ਸਕਦੇ ਹਾਂ। ਹੋਰ ਤਾਂ ਹੋਰ ਅਸੀਂ ਖੁਸ਼ੀਆਂ ਨੂੰ ਵੀ ਆਪਣੇ ਪਰਿਵਾਰ ਨਾਲ ਬੈਠ ਕੇ ਇੰਜੋਏ ਨਹੀਂ ਕਰ ਸਕਦੇ ਜੇ ਅਸੀਂ ਫਿਜ਼ੀਕਲ ਤੇ ਮੈਂਟਲੀ ਇੱਕ ਨਹੀਂ ਹੁੰਦੇ। ਯੋਗ ਇਹੋ ਜਿਹਾ ਕਿ ਜੋ ਸਾਨੂੰ ਫਿਜ਼ੀਕਲ ਤੇ ਮੈਂਟਲੀ ਇੱਕ ਕਰਦਾ ਜੀ।
ਹਾਂਜੀ,
ਇਸ ਕਥਨ 'ਚ ਸੱਚਾਈ ਹੈ ਕਿ ਯੋਗ ਨਾਲ ਬਿਮਾਰੀਆਂ ਤੋਂ ਨਿਜਾਤ ਪਾਈ ਜਾ ਸਕਦੀ ਹੈ?
ਬਿਲਕੁਲ ਹੈ ਜੀ। ਇਹ ਤਾਂ ਅੱਜ ਕੱਲ੍ਹ ਸਾਇੰਸ ਨੇ ਵੀ ਪ੍ਰੂਫ ਹੋ ਚੁੱਕਿਆ ਹੈ ਕਿ ਤੁਸੀਂ ਦੇਖੋਗੇ ਕਿ ਅੱਜ ਤਾਂ ਹੀ ਇੰਟਰਨੈਸ਼ਨਲ ਯੋਗਾ ਡੇ ਬਣ ਬਣਿਆ ਜੀ ਕਿ ਪੂਰੀ ਦੁਨੀਆ ਅੱਜ ਇਸ ਨੂੰ ਅਪਣਾ ਰਹੀ ਹੈ, ਤਾਂ ਹੀ ਇੰਟਰਨੈਸ਼ਨਲ ਯੋਗਾ ਡੇ ਆਪਾਂ ਮਨਾ ਰਹੇ ਹਾਂ। ਜੇ ਤੁਸੀਂ ਕਰਕੇ ਦੇਖੋ, ਤੁਸੀਂ ਸਿਰਫ ਤੇ ਸਿਰਫ, ਮੈਂ ਜ਼ਿਆਦਾ ਨਹੀਂ, ਤੁਸੀਂ ਸਾਹ ਨੂੰ ਦੇਖਣਾ ਸ਼ੁਰੂ ਕਰੋ। ਤੁਹਾਨੂੰ ਜੇ ਕੋਈ ਸਟ੍ਰੈਸ ਹੈ, ਡਿਪਰੈਸ਼ਨ ਹੈ, ਤੁਸੀਂ ਸਾਹ ਨੂੰ ਦੇਖਣਾ ਸ਼ੁਰੂ ਕਰੋ, ਥੋੜ੍ਹੀ ਦੇਰ ਬਾਅਦ ਤੁਸੀਂ ਦੇਖੋਗੇ ਕਿ ਰਿਲੈਕਸ ਹੋ। ਤੁਹਾਡਾ ਬੀ ਪੀ ਵਧਿਆ ਹੋਇਆ, ਤੁਸੀਂ ਸਾਹ ਨੂੰ ਦੇਖਣਾ ਸ਼ੁਰੂ ਕਰੋ, ਪੰਜ ਮਿੰਟ ਬਾਅਦ ਚੈੱਕ ਕਰਕੇ ਦੇਖਿਓ, ਅਨੁਲੋਮ ਵਿਲੋਮ ਕਰਕੇ ਦੇਖੋ, ਉਸ ਤੋਂ ਪੰਜ ਮਿੰਟ ਬਾਅਦ ਤੁਸੀਂ ਦੇਖੋਗੇ ਕਿ ਤੁਹਾਨੂੰ ਰਿਲੈਕਸ ਹੈ। ਤੁਹਾਡਾ ਬੀਪੀ ਘੱਟ ਹੈ, ਤੁਸੀਂ ਕਪਾਲਭਾਤੀ ਕਰਕੇ ਦੇਖੋ, ਤੁਸੀਂ ਪੰਜ ਮਿੰਟ ਬਾਅਦ ਦੇਖਿਓ, ਤਾਂ ਤੁਸੀਂ ਇਹ ਸਾਰੀ ਚੀਜ਼ਾਂ ਖੁਦ ਦੇਖ ਸਕਦੇ ਹੋ। ਹਾਂ, ਕਿਸੇ ਨੂੰ ਸ਼ੂਗਰ ਹੈ, ਮੰਡੂਕ ਆਸਨ ਤੁਸੀਂ ਕਰਕੇ ਦੇਖੋ, ਤੁਸੀਂ ਆਪ ਕਹੋਗੇ। ਸ਼ਾਵਾਸਨ ਦੇ ਵਿੱਚ ਤੁਸੀਂ ਸਤਾਈ ਤੋਂ ਜ਼ੀਰੋ ਤੱਕ ਕਾਊਂਟਿੰਗ ਕਰਕੇ ਦੇਖੋ। ਅੱਜ ਤੱਕ ਜਦੋਂ ਵੀ ਅਸੀਂ ਜਦੋਂ ਤੋਂ ਲੈ ਕੇ ਪੈਦਾ ਹੁੰਦੇ ਆ, ਜਦੋਂ ਤੱਕ ਦੁਨੀਆ ਤੋਂ ਜਾਂਦੇ ਨਹੀਂ, ਸਾਡਾ ਦਿਮਾਗ ਕਦੇ ਵੀ ਜ਼ੀਰੋ ਨਹੀਂ ਹੁੰਦਾ। ਜਦੋਂ ਤੁਸੀਂ ਸਤਾਈ ਤੋਂ ਜ਼ੀਰੋ ਤੱਕ ਸ਼ਾਵਾਸਨ ਦੇ ਵਿੱਚ ਪੂਰੀ ਬਾਡੀ ਨੂੰ ਢਿੱਲਾ ਛੱਡ ਕੇ ਸਾਹ ਨੂੰ ਦੇਖਦੇ ਹੋ, ਤਾਂ ਤੁਹਾਡੀ ਬਾਡੀ ਜੀ, ਤੁਹਾਡਾ ਦਿਮਾਗ ਜ਼ੀਰੋ ਹੋ ਜਾਂਦਾ, ਤੁਸੀਂ ਆਪਣੇ ਆਪ ਨੂੰ ਰਿਲੈਕਸ ਫੀਲ ਕਰਦੇ ਆ। ਤਾਂ ਇਹ ਨਾਲ ਦੀ ਨਾਲ ਤੁਸੀਂ ਇਹ ਪੰਜ ਸੱਤ ਮਿੰਟ 'ਚ ਹੀ ਇਹ ਸਾਰੇ ਰਿਜ਼ਲਟ ਦੇਖ ਸਕਦੇ ਹੋ, ਕੋਈ ਜ਼ਿਆਦਾ ਨਹੀਂ।
ਸੰਜੀਵ ਜੀ, ਕਿਹੜੇ ਆਸਣ ਦਾ ਕਿਹੜਾ ਸਹੀ ਸਮਾਂ ਹੈ?
ਆਸਨ ਦਾ ਇਹ ਹੈ ਜੀ ਕਿ ਆਪਾਂ ਜਿੱਦਾਂ ਕਪਾਲਭਾਤੀ ਇੱਕ ਹੈਗਾ ਜੀ, ਜਿਹਨੂੰ ਤੁਸੀਂ ਸਿਰਫ ਤੇ ਸਿਰਫ ਖਾਲੀ ਪੇਟ ਹੀ ਕਰਨਾ, ਤੇ ਬਾਕੀ ਸਾਰੇ ਜਿੱਦਾਂ ਹੋਰ ਆਸਨ ਹੈਗੇ ਆ, ਉਹਨਾਂ ਨੂੰ ਆਪਾਂ ਈਵਨਿੰਗ 'ਚ ਵੀ ਕਰ ਸਕਦੇ ਹਾਂ ਜਾਂ ਦੁਪਹਿਰੇ ਵੀ ਕਰ ਸਕਦੇ ਹਾਂ। ਪਰ ਇਹ ਹੈ ਕਿ ਤੁਹਾਡਾ ਖਾਣ ਦਾ ਜਿਹੜਾ ਗੈਪ ਹੈ ਉਹ ਤਿੰਨ ਤੋਂ ਚਾਰ ਘੰਟੇ ਦਾ ਹੋਣਾ ਜ਼ਰੂਰੀ ਹੈ ਜੀ। ਪਰ ਜੇ ਤੁਸੀਂ ਕੋਈ ਲਿਕੁਇਡ ਵਗੈਰਾ ਲਿਆ ਹੋਇਆ ਤਾਂ ਤੁਸੀਂ ਅੱਧੇ ਘੰਟੇ ਬਾਅਦ ਵੀ ਯੋਗ ਅਭਿਆਸ ਕਰ ਸਕਦੇ ਹੋ। ਪਰ ਜਿਹੜਾ ਸਭ ਤੋਂ ਵਧੀਆ ਟਾਈਮ ਹੈ ਉਹ ਸਵੇਰ ਦਾ ਹੁੰਦਾ, ਕਿਉਂਕਿ ਖਾਲੀ ਪੇਟ ਹੁੰਦਾ। ਤੁਸੀਂ ਸਵੇਰੇ ਫਰੈਸ਼ ਹੋ ਕੇ, ਨਹਾ ਧੋ ਕੇ ਆਪਣਾ ਤੁਸੀਂ ਜਦੋਂ ਯੋਗ ਕਰਦੇ ਹੋ ਤਾਂ ਉਹਦੇ ਜੋ ਬੈਨੀਫਿਟ ਹੈ ਉਹਦੇ ਮਤਲਬ ਪੂਰੇ ਦਿਨ 'ਚ ਆਪਾਂ ਨਹੀਂ ਲੈ ਸਕਦੇ ਵਾਲੇ।
ਪੂਰਾ ਪੂਰੀ ਸਭ ਤੁਹਾਡੇ ਨਾਲ ਹੀ ਖੜੇ ਨੇ, ਹੁਣ ਤੱਕ ਕਿੰਨੇ ਕੁ ਸੈਲੀਬ੍ਰੇਟ ਤੁਹਾਡੇ ਨਾਲ ਜੁੜੇ ਹੋ, ਇਸ ਨੂੰ ਲੈ ਕੇ ਜੁੜੇ?
ਆ ਹੁਣ ਤੱਕ ਮਤਲਬ ਜਿੰਨੇ ਵੀ ਤੁਸੀਂ ਕਹੋਗੇ, ਗੁਰਪ੍ਰੀਤ ਘੁੱਗੀ ਭਾਜੀ, ਕਰਮਜੀਤ ਅਨਮੋਲ, ਬਿੰਨੂ ਢਿੱਲੋਂ, ਸ਼ੈਰੀ ਮਾਨ ਹਨਾ, ਤੇ ਮੈਂਡੀ ਤੱਖਰ, ਮਨਿੰਦਰ ਬੁੱਟਰ, ਸੁਰਾਪੁਰੀ ਭਾਜੀ ਵੀ, ਤੇ ਇੰਨੇ ਸਾਰੇ ਸੈਲੀਬ੍ਰਿਟੀ ਕਰ ਚੁੱਕੇ ਆ, ਤੇ ਸਾਰਿਆਂ ਨੇ ਇਸ ਕੰਮ ਦੀ ਬਹੁਤ ਤਾਰੀਫ ਕੀਤੀ ਹੈ, ਕਿਉਂਕਿ ਚੰਗਾ ਕੰਮ ਹੈ ਜੀ ਤੇ ਕੋਈ ਇਹਦੇ 'ਚ ਕੋਈ ਉੱਦਾਂ ਵਾਲੀ ਗੱਲਬਾਤ ਨਹੀਂ, ਸਾਰਿਆਂ ਨੂੰ ਕਰਨਾ ਚਾਹੀਦਾ। ਤੇ ਕੋਸ਼ਿਸ਼ ਹੈ ਜੀ, ਮੈਂ ਆਪਣੇ ਵੱਲੋਂ ਤਿੰਨ ਸੌ ਤੋਂ ਉੱਪਰ ਕੈਂਪ ਲਾ ਚੁੱਕਿਆ ਜੀ ਸਕੂਲਾਂ ਦੇ ਵਿੱਚ, ਕਾਲਜ, ਯੂਨੀਵਰਸਿਟੀਆਂ ਦੇ ਵਿੱਚ। ਤੇ ਇਹ ਸਾਰੇ ਬੱਚੇ ਵੀ ਜਿੱਦਾਂ ਤੁਸੀਂ ਬੈਠੇ ਹੋ, ਪਿਛਲੇ ਮਹੀਨੇ ਮੈਂ ਪੰਦਰਾਂ ਤੋਂ ਜ਼ਿਆਦਾ ਸਕੂਲਾਂ ਦੇ ਵਿੱਚ ਜਾ ਕੇ ਫ੍ਰੀ ਕੈਂਪ ਲਗਾਏ ਆ ਜੀ। ਮੈਨੂੰ ਇਹ ਹੈ ਕਿ ਜਿਹੜੇ ਬੱਚੇ ਆ ਜੀ, ਇਹ ਦੇਸ਼ ਦਾ ਭਵਿੱਖ ਹੈ, ਤਾਂ ਮੈਂ ਇਹਨਾਂ ਨੂੰ ਜੇ ਆਪਾਂ ਅੱਜ ਤੋਂ ਦੱਸਾਂਗੇ, ਕਿਉਂਕਿ ਹੁਣ ਜਿੱਦਾਂ ਸੁਰਾਪੁਰੀ ਭਾਈ ਦਾ ਟਾਈਮ ਜਾਂ ਤੁਸੀਂ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਜਦ ਅਸੀਂ ਸ਼ਹਿਰ ਦੇ ਵਿੱਚ ਆਏ ਹਾਂ, ਜੇ ਇਹਨਾਂ ਨੂੰ ਅੱਜ ਪਤਾ ਲੱਗੇਗਾ ਤਾਂ ਇਹ ਅੱਗੇ ਜਾ ਕੇ ਬਿਮਾਰੀਆਂ ਤੋਂ ਬਚ ਸਕਦੇ ਆ।
ਬਿਲਕੁਲ।
ਕਿਉਂਕਿ ਅਸੀਂ ਯੋਗ ਨੂੰ ਉਦੋਂ ਅਪਣਾਉਂਦੇ ਹਾਂ ਜਦੋਂ ਐਂਡ ਹੋ ਜਾਂਦੀ ਹੈ, ਜਦੋਂ ਡਾਕਟਰ ਦੱਸਦਾ ਕਿ ਹੁਣ ਇਹਦਾ ਕੋਈ ਇਲਾਜ ਨਹੀਂ ਹੈ, ਹੁਣ ਤੁਸੀਂ ਯੋਗਾ ਟਰਾਈ ਕਰ ਲਓ। ਅਸੀਂ ਯੋਗ ਨੂੰ ਉਦੋਂ ਟਰਾਈ ਕਰਦੇ ਹਾਂ।
ਸੁਖਜੀਤ ਜੀ, ਮੰਨਿਆ ਜਾਂਦਾ ਹੈ ਕਿ ਕੋਈ ਵੀ ਕਸਰਤ ਕਰਨ ਵੇਲੇ ਨਾ ਸਰੀਰ ਦੇ ਵਿੱਚੋਂ ਪਸੀਨਾ ਨਿਕਲਣਾ ਬਹੁਤ ਜ਼ਰੂਰੀ ਹੈ, ਪਰ ਤੁਸੀਂ ਏਸੀ ਹਾਲ 'ਚ ਰੱਖਣ ਦੀ ਕੀ ਵਜ੍ਹਾ ਤੁਹਾਡਾ?
ਏਸੀ ਹਾਲ ਦੇ ਵਿੱਚ ਰੱਖਣ ਦਾ ਰੀਜ਼ਨ ਇਹੀ ਹੈ ਜੀ ਕਿ ਮੇਨ ਗੱਲ ਇਹ ਸੀ ਕਿ ਜਿਹੜਾ ਅੱਜ ਦਾ ਜਿਹੜਾ ਵੈਦਰ ਸੀ ਉਹ ਮੈਂ ਦੇਖ ਰਿਹਾ ਸੀ, ਕਿਉਂਕਿ ਨਾ ਸਤਾਰਾਂ ਤਰੀਕ ਤੋਂ ਲਗਾਤਾਰ ਜੇ ਤੁਸੀਂ ਅੱਜ ਨੈਟ ਤੇ ਵੀ ਚੈੱਕ ਕਰਕੇ ਦੇਖੋਗੇ, ਅੱਜ ਸਭ ਤੋਂ ਜ਼ਿਆਦਾ ਬਾਰਿਸ਼ ਅੱਜ ਹੀ ਦਿਖਾਈ ਹੋਈ ਹੈ ਜੀ। ਤਾਂ ਮੇਨ ਇਹ ਸੀ ਕਿ ਸਾਰਾ ਮੈਨੂੰ ਇਹ ਸੀ ਕਿ ਕੀਤਾ ਕਰਾਇਆ ਫਿਰ ਉਹ ਨਾ ਹੋ ਜੇ ਜੀ, ਤਾਂ ਕਰਕੇ ਅੱਜ ਏਸੀ ਹਾਲ ਦੇ ਵਿੱਚ ਰੱਖਿਆ ਜੀ।
ਯੰਗ ਜਨਰੇਸ਼ਨ ਤੇ ਕੋਈ ਅਸਰ ਪੈ ਰਿਹਾ ਹੈ ਯੋਗਾ ਦਾ?
ਤੇ ਯੰਗ ਜਨਰੇਸ਼ਨ ਇਹ ਹੈ ਕਿ ਹੁਣ ਬਹੁਤ ਜ਼ਿਆਦਾ ਅਵੇਅਰ ਹੋ ਚੁੱਕੀ ਹੈ ਜੀ। ਇਹ ਤੁਸੀਂ ਦੇਖ ਹੀ ਰਹੇ ਹੋ ਬੱਚੇ, ਕਿਉਂਕਿ ਪਹਿਲਾਂ ਕੀ ਸੀ, ਇਹਨੂੰ ਨਾ ਥੋੜ੍ਹਾ ਜਿਹਾ ਉੱਦਾਂ ਸਮਝਦੇ ਸੀ ਕਿ ਸ਼ਾਇਦ ਇਹ ਬਜ਼ੁਰਗਾਂ ਦੇ ਕਰਨ ਦੇ ਜਾਂ ਵਿਹਲੇ ਲੋਕਾਂ ਦੇ ਕਰਨ ਦੀ ਇੱਕ ਉਹ ਹੈਗੀ ਹੈ ਜੀ। ਪਰ ਜਦੋਂ ਤੋਂ ਇਹਨੂੰ ਸਾਇੰਸ ਨੇ ਜਾਂ ਆਪਣੇ ਥੋੜ੍ਹਾ ਜਿਹਾ ਨਾ ਇਹ ਹੈ ਕਿ ਆਪਣੀ ਚੀਜ਼ ਨੂੰ ਅਸੀਂ ਘੱਟ ਮੰਨਦੇ ਹਾਂ, ਕਿਉਂਕਿ ਯੋਗ ਸਾਡਾ ਹੈ, ਸਾਡੇ ਰਿਸ਼ੀਆਂ ਮੁਨੀਆਂ ਵੱਲੋਂ ਪੰਜ ਹਜ਼ਾਰ ਸਾਲ ਪਹਿਲਾਂ ਤੋਂ ਵੀ ਦੱਸਿਆ ਗਿਆ, ਪਰ ਜਦ ਤੋਂ ਇਹਨਾਂ ਨੂੰ ਗੋਰਿਆਂ ਨੇ ਅਪਣਾਇਆ, ਉੱਥੋਂ ਅਸੀਂ ਚੀਜ਼ ਨੂੰ ਉੱਥੋਂ ਮੋਹਰ ਲੱਗ ਕੇ ਆਉਂਦੀ ਹੈ, ਤਾਂ ਅਸੀਂ ਕਹਿੰਦੇ ਕਿ ਹਾਂ ਇਹ ਚੀਜ਼ ਵਧੀਆ। ਤਾਂ ਅੱਜ ਸਾਰੇ ਅਪਣਾ ਰਹੇ ਹੈ ਤੇ ਇਸ ਫੀਲਡ ਦੇ ਵਿੱਚ ਬਹੁਤ ਕੁਝ ਅੱਜ ਵਧੀਆ ਜੌਬ ਹੈ, ਤਾਂ ਹਰ ਕੋਈ ਇਹਦੇ ਨਾਲ ਜੁੜਨਾ ਚਾਹੁੰਦਾ ਹੈ ਤੇ ਬੱਚੇ ਬਹੁਤ ਆ ਦੇਖੋ ਤੁਹਾਡੇ ਸਾਹਮਣੇ ਪਿਆਰ ਨਾਲ ਕਰਦੇ ਜੀ।
ਸੁਰਪੁਰੀ ਸਾਹਿਬ, ਮੇਰਾ ਸਵਾਲ ਤੁਹਾਨੂੰ ਹੈ, ਤੁਸੀਂ ਹੁਣ ਤੱਕ ਗਾਇਆ ਜੋ ਵੀ ਪਾਏਦਾਰ ਗਾਇਆ, ਅਸੀਂ ਬਹੁਤ ਟਾਈਮ ਤੋਂ ਤੁਹਾਨੂੰ ਸੁਣਦੇ ਆ ਰਹੇ ਹਾਂ, ਪਰ ਅੱਜ ਦੇ ਸਮੇਂ ਜੋ ਕੁਝ ਵੀ ਚੱਲ ਰਿਹਾ ਉਹਦੇ ਬਾਰੇ ਤੁਹਾਡਾ ਕੀ?
ਨਹੀਂ, ਚੰਗੇ ਗੀਤ ਵੀ ਆ ਰਹੇ ਨੇ ਜੀ, ਚੰਗਾ ਵੀ ਸਾਰੇ ਗਾ ਰਹੇ ਨੇ, ਬਹੁਤ ਸਾਰੇ ਆਰਟਿਸਟ ਜਿਹੜੇ ਚੰਗਾ ਗਾ ਰਹੇ ਨੇ। ਬਾਕੀ ਦੇਖੋ, ਹਰ ਇੱਕ ਦੀ ਆਪਣੀ ਸੋਚ ਹੁੰਦੀ ਹੈ ਤੇ ਉਹਦੇ ਮੁਤਾਬਕ ਅਗਲਾ ਕੋਈ ਕੰਮ ਕਰਦਾ। ਹੁਣ ਜਿੱਦਾਂ ਕਈ ਕਹਿ ਦਿੰਦੇ ਆ ਵੀ ਜੇ ਐਕਸੈਪਟ ਕਰਦੇ ਨੇ ਤਾਂ ਹੀ ਅਸੀਂ ਗਾਉਂਦੇ ਹਾਂ, ਹਨਾ। ਬਟ ਮੈਨੂੰ ਲੱਗਦਾ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿਹੜਾ ਸਮਾਜ ਦੇ ਆਲੇ ਦੁਆਲੇ ਠੀਕ ਆ, ਗਲੈਮਰ ਵੀ ਹੁੰਦਾ, ਕੁਛ ਤਰੀਕੇ ਦੇ ਨਾਲ ਦਿਖਾਇਆ ਜਾ ਸਕਦਾ। ਫਿਲਮਾਂ 'ਚ ਵੀ ਚੰਗੀਆਂ ਫਿਲਮਾਂ ਵੀ ਬਣਦੀਆਂ, ਚੰਗੇ ਗੀਤ ਵੀ ਆ ਰਹੇ ਨੇ। ਸੋ ਕੋਸ਼ਿਸ਼ ਕਰਨੀ ਚਾਹੀਦੀ ਜਿਹੜੇ ਗੀਤ ਪਰਿਵਾਰ 'ਚ ਬੈਠ ਕੇ ਦੇਖੇ ਜਾ ਸਕਦੇ ਜਾਂ ਸੁਣੇ ਜਾ ਸਕਦੇ, ਉਹ ਕਰਨੇ ਚਾਹੀਦੇ।
ਪਰਦੇ ਤੇ ਰਹਿਣ ਲਈ ਆਪਣੇ ਆਪ ਨੂੰ ਫਿਟ ਰੱਖਣਾ ਕਿੰਨਾ ਕੁ ਜ਼ਰੂਰੀ ਹੈ?
ਬਹੁਤ ਜ਼ਰੂਰੀ ਹੈ ਜੀ ਫਿਟਨੈਸ ਤਾਂ ਕਿਸੇ ਵੀ ਚੀਜ਼ ਲਈ। ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੜਾ ਬੰਦਾ ਫਿਟ ਨਹੀਂ ਹੈਗਾ, ਹਨਾ, ਉਹਨੂੰ ਨਾ ਤਾਂ ਉਹਨੇ ਮਾਨਸਿਕ ਤੌਰ ਤੇ ਠੀਕ ਹੋਣਾ ਔਰ ਨਾ ਉਹਨੇ ਆਪਣੇ ਪਰਿਵਾਰ ਨੂੰ ਕਿੱਦਾਂ ਸਾਂਭਣਾ, ਹਨਾ, ਜੇ ਤੁਸੀਂ ਫਿੱਟ ਹੀ ਨਹੀਂ ਹੈਗੇ। ਸੋ ਮੇਰਾ ਖਿਆਲ ਹੈ ਹਿਸਾਬ ਨਾਲ ਖਾਓ, ਜ਼ਿੰਦਗੀ ਨੂੰ ਨਜ਼ਾਰੇ ਲਓ। ਜੇ ਤੁਹਾਡੀ ਫਿਟਨੈਸ ਹੈ, ਤੁਹਾਨੂੰ ਹਰ ਚੀਜ਼ ਕੁਆਂਟਿਟੀ ਘਟਾ ਦਿਓ। ਆਪਾਂ ਇਹ ਨਹੀਂ ਆ ਵੀ ਤੁੰਨ ਕੇ ਹੀ ਖਾਣ ਵਾਲੀ ਗੱਲ ਆ। ਕਹਿੰਦੇ ਜੇ ਆਪਾਂ ਵਿਆਹਾਂ 'ਚ ਜਾਂਦੇ ਆ ਨਾ, ਉਹ ਹਫ਼ਤੇ ਦਾ ਖਾਣਾ ਇੱਕ ਦਿਨ 'ਚ ਖਿਲਾ ਦਿੰਦੇ ਆ। ਸੋ ਮੇਰਾ ਖਿਆਲ ਹੈ ਜੇ ਸ਼ਗਨ ਪਾਇਆ ਹੈ ਤਾਂ ਥੋੜ੍ਹਾ ਇਹ ਜ਼ਰੂਰੀ ਨਹੀਂ ਹੈ ਵੀ ਖਾ ਕੇ ਹੀ ਜਾਣਾ, ਰੱਜ ਕੇ ਹੀ ਜਾਣਾ, ਆਪਣੀ ਸਿਹਤ ਦਾ ਧਿਆਨ ਰੱਖੋ।
ਸੁਰਾਪੁਰੀ ਸਾਹਿਬ, ਤੁਹਾਡਾ ਗੀਤ ਹੈ, ਕਿਹਦੇ ਕੋਲ ਅੱਜ ਕੱਲ੍ਹ ਟਾਈਮ ਟਾਈਮ ਤੱਕ ਕੱਢਣਾ ਪੈਂਦਾ?
ਜੀ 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 ਮੈਂ ਬਿਲਕੁਲ, ਮੈਂ ਹੁਣ ਉਹੀ ਤਾਂ ਗੱਲ ਆ ਵੀ ਟਾਈਮ ਤਾਂ ਹਰੇਕ ਚੀਜ਼ ਲਈ ਕੱਢਣਾ ਚਾਹੀਦਾ।
ਮੈਂ ਕਹਿੰਦਾ ਚੰਦ ਲੈਣਾ ਉਹਦੀ ਹੋ ਜਾਂਦਾ।
ਦੋਸਤਾਂ ਮਿੱਤਰਾਂ ਲਈ ਵੀ ਕੱਢੋ, ਗੁਰੂ ਘਰ ਜਾਣ ਲਈ ਵੀ ਕੱਢੋ, ਯੋਗਾ ਕਰਨ ਲਈ ਵੀ ਕੱਢੋ। ਸੋ ਦੋ ਲਾਈਨਾਂ ਉਹਦੀਆਂ ਸੁਣਾ। ਉਹ ਦੁਨੀਆ ਚਲੋ ਚਲੀ ਦਾ ਮੇਲਾ, ਇੱਥੇ ਕੋਈ ਨਾ ਦਿਸਦਾ ਵਿਹਲਾ, ਪਰ ਕੁਝ ਪਾਉਣੇ ਲਈ ਕੁਝ ਤਾਂ ਯਾਰੋ ਛੱਡਣਾ ਹੀ ਪੈਂਦਾ ਏ। ਕੀ ਦੇਹ ਕੋਲੇ ਅੱਜ ਕੱਲ ਟਾਈਮ, ਟਾਈਮ ਤਾਂ ਕੱਢਣਾ ਹੀ ਪੈਂਦਾ ਏ। ਵੀ ਖਾ ਖਾ ਗੋਗੜ ਬੜੀ ਵਧਾਈ, ਹੁਣ ਨਹੀਂ ਉੱਠਿਆ ਜਾਂਦਾ ਭਾਈ। ਵੈਦਾਂ ਦਿੱਤੀ ਬੜੀ ਦਵਾਈ, ਉਹ ਤਾਂ ਕਿਸੇ ਕੰਮ ਨਾ ਆਈ। ਐਦਾਂ ਜਾਣੀ ਨੇ ਘਟਾਈ, ਯੋਗਾ ਕਰਨਾ ਪੈਣਾ ਏ, ਉੱਠ ਕੇ ਭੱਜਣਾ ਪੈਣਾ ਏ। ਕੀ ਦੇਹ ਕੋਲੇ ਅੱਜ ਕੱਲ ਟਾਈਮ, ਟਾਈਮ ਤਾਂ ਕੱਢਣਾ ਹੀ ਪੈਣਾ ਏ।
ਧੰਨਵਾਦ।
ਮਿਹਰਬਾਨੀ।
ਸੋ ਅਸੀਂ ਸਾਡੇ ਨਾਲ ਉੱਘੇ ਯੋਗ ਟਰੇਨਰ ਸੁਖਦੀਪ ਜੀ ਅਤੇ ਗੁਰਕ੍ਰਿਪਾਲ ਸੂਰਾਪੁਰੀ ਜੀ। ਸੁਖਦੀਪ ਦਾ ਕਹਿਣਾ ਹੈ ਕਿ ਆਪਣੇ ਸਰੀਰ ਨੂੰ, ਤਨ ਨੂੰ ਤੰਦਰੁਸਤ ਤੰਦਰੁਸਤ ਰੱਖਣ ਲਈ ਸੋ ਯੋਗ ਕਰਨਾ ਬਹੁਤ ਜ਼ਰੂਰੀ ਹੈ। ਸੋ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਤੇ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਮੋਹਾਲੀ।
ਅੱਛਾ ਡਾਕਟਰ ਸਾਹਿਬ, ਅੱਜ ਜਿਹੜਾ ਯੋਗਾ ਡੇ ਮਨਾਇਆ ਗਿਆ ਹੈ, ਸੁਖਦੀਪ ਜੀ ਨੇ ਇੱਥੇ ਕਾਫੀ ਜਿਹੜਾ ਹੈਗਾ ਬੱਚਿਆਂ ਨੂੰ, ਨਾਲ ਦੀ ਨਾਲ ਮੈਂ ਕਰਾਂ ਯੰਗਸਟਰਸ ਕਾਫੀ ਪਹੁੰਚੇ ਨੇ, ਉਹਨਾਂ ਨੂੰ ਯੋਗਾ ਸਿਖਾਇਆ, ਕੀ ਕਹੋਗੇ ਅੱਜ?
ਮੈਨੂੰ ਸਭ ਤੋਂ ਵਧੀਆ ਤਾਂ ਸੁਖਦੀਪ ਦੀ ਇੱਕ ਗੱਲ ਲੱਗਦੀ ਹੈ ਵੀ ਇਹ ਮਾਡਰਨ ਸਿਸਟਮ ਨੂੰ ਮਾਡਰਨ ਤਰੀਕੇ ਨਾਲ ਮਾਡਰਨ ਪਲੇਸ ਤੇ ਲੈ ਕੇ ਚੱਲਦਾ ਹੈ, ਕਿਉਂਕਿ ਸਾਡੇ ਗੁਰੂਆਂ ਪੀਰਾਂ ਨੇ ਵੀ ਕਿਹਾ ਕਿ ਜੇ ਕੋਈ ਗੱਲ ਕਿਸੇ ਨੂੰ ਸਮਝਾਉਣੀ ਆ ਤਾਂ ਉਹਦੇ ਵਰਗੇ ਹੋ ਕੇ ਸਮਝਾਓ, ਤਾਂ ਹੀ ਉਹਨੂੰ ਸਮਝ ਆਉਂਦੀ ਆ। ਤੇ ਅੱਜ ਪਹਿਲਾਂ ਇਹਨਾਂ ਨੇ ਜਦੋਂ ਕੀਤਾ ਸੀਗਾ ਉਦੋਂ ਅਲਾਂਟੇ ਮਾਲ ਚੰਡੀਗੜ੍ਹ 'ਚ ਕੀਤਾ ਯੋਗਾ ਤੇ ਲੋਕਾਂ ਨੂੰ ਬੜਾ ਪ੍ਰੇਰਿਤ ਕੀਤਾ। ਉਸ ਤੋਂ ਬਾਅਦ ਅਲੱਗ-ਅਲੱਗ ਸੰਸਥਾਵਾਂ ਦੇ ਵਿੱਚ ਜੋੜਦੇ ਰਹਿੰਦੇ ਨੇ, ਕਦੀ ਕਦੀ ਘੁੱਗੀ ਭਾਜੀ ਨੂੰ ਬੁਲਾਉਂਦੇ ਆ, ਕਦੀ ਅਨਮੋਲ ਭਾਜੀ ਨੂੰ ਬੁਲਾਉਂਦੇ ਆ, ਕਦੀ ਕਿਸੇ ਨੂੰ, ਮਤਲਬ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਆ। ਔਰ ਅੱਜ ਜਿਹੜਾ ਮੋਹਾਲੀ ਵਾਕ ਦੇ ਵਿੱਚ ਕਰਵਾਇਆ ਗਿਆ ਯੋਗਾ ਯੋਗਾ ਡੇ ਦੇ ਉੱਪਰ ਸੁਖਦੀਪ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਹੈ ਔਰ ਮੈਨੂੰ ਉਮੀਦ ਹੈ ਕਿ ਸੁਖਦੀਪ ਨੇ ਆਪਣੀ ਜਿਵੇਂ ਲਗਨ ਲਾ ਰੱਖੀ ਹੈ ਪਿਛਲੇ ਪੰਦਰਾਂ ਵਰ੍ਹਿਆਂ ਤੋਂ, ਪੰਦਰਾਂ ਸਾਲ ਕਹਿ ਦੇਣਾ ਸੌਖਾ, ਡੇਢ ਦਸ਼ਕ ਹੋ ਜਾਂਦਾ, ਤੇ ਇਹਨੇ ਆਪਣਾ ਪੂਰਾ ਜੀਵਨ ਲਾ ਰੱਖਿਆ ਲੋਕਾਂ ਨੂੰ ਯੋਗਾ ਵਾਸਤੇ। ਮੈਂ ਇਹੀ ਗੱਲ ਕਹਿਣਾ ਹੁੰਦਾ, ਸੁਖਦੀਪ ਸੁੱਤਿਆਂ ਨੂੰ ਤਾਂ ਦੁਨੀਆ ਜਗਾਉਂਦੀ ਹੈ, ਤੂੰ ਜਾਗਦਿਆਂ ਨੂੰ ਜਗਾਉਣ ਲੱਗਿਆ ਆ, ਤਾਂ ਇਹ ਇੱਕ ਵੱਡੀ ਗੱਲ ਹੈ।
ਵਾਹ
ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸਾਡਾ ਇਹ ਭਰਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ। ਪਹਿਲੀ ਵਾਰੀ ਯੋਗਾ ਕਰਾਇਆ ਸੀ, ਪੰਜ ਬੱਚੇ ਆਏ ਸੀ, ਉਸ ਤੋਂ ਬਾਅਦ ਯੋਗਾ ਕਰਾਇਆ ਸੀ, ਪੰਜਾਹ ਆਏ ਸੀ, ਅੱਜ ਸੌ ਤੋਂ ਵੱਧ ਆਏ ਨੇ। ਔਰ ਆਉਣ ਵਾਲਾ ਸਮਾਂ ਹੋਊਗਾ ਕਿ ਸਾਨੂੰ ਬੜੇ ਬੜੇ ਜਿਹੜੇ ਗਰਾਊਂਡ ਨੇ ਚੰਡੀਗੜ੍ਹ ਦੇ ਛੋਟੇ ਪੈ ਜਾਣੇ ਆ ਯੋਗਾ ਕਰਾਉਣ ਦੇ ਮਸਲੇ ਦੇ ਵਿੱਚ, ਕਿਉਂਕਿ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਸੁਖਦੀਪ ਬਾਈ ਜੀ ਤੇ ਨਾਲ ਉਹਨਾਂ ਦੇ ਸੂਰਾਪੁਰੀ ਜੀ। ਜਦੋਂ ਸੁਰ ਮਿਲਾ ਦਿੰਦੇ ਆ ਫਿਰ ਤੇ ਗੱਲ ਹੀ ਕੋਈ ਨਹੀਂ, ਕਿਉਂਕਿ ਲੋਕ ਕਹਿੰਦੇ ਨੇ ਟਾਈਮ ਨਹੀਂ, ਇਹ ਫਿਰ ਦੱਸ ਦਿੰਦੇ ਨੇ ਟਾਈਮ ਕਿਵੇਂ ਲੰਘਦਾ, ਕਿਵੇਂ ਕੱਢਿਆ ਜਾਂਦਾ। ਤਾਂ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਦਾ ਇੱਕ ਸੰਗਮ ਹੈ। ਔਰ ਜਿੰਨੇ ਵੀ ਲੋਕ ਜ਼ਿੰਦਗੀ ਨੂੰ ਸਹੀ ਜਿਉਣਾ ਚਾਹੁੰਦੇ ਨੇ, ਸਾਫ਼ ਸੁਥਰੀ ਜਿਉਣਾ ਚਾਹੁੰਦੇ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਨੇ, ਪਰ ਸਵੇਰੇ ਯੋਗ ਜ਼ਰੂਰ ਕਰਿਆ ਕਰੋ, ਕਿਉਂਕਿ ਜੇ ਤੁਸੀਂ ਤੰਦਰੁਸਤ ਹੋ, ਤੁਹਾਡਾ ਸਰੀਰ ਤੰਦਰੁਸਤ ਹੈ, ਤੁਹਾਡਾ ਹਾਰਟ, ਬ੍ਰੇਨ, ਲਿਵਰ ਅੰਦਰੋਂ ਤੰਦਰੁਸਤ ਹੈ, ਤਾਂ ਤੁਹਾਡੇ ਵਰਗਾ ਕੋਈ ਵੀ ਨਹੀਂ ਹੈਗਾ। ਕਦੇ ਵੀ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝਿਆ ਕਰੋ।
ਸੁਰਪ੍ਰੀਤ ਬਾਈ ਜੀ ਕਹਿੰਦੇ ਨੇ ਕਿ ਜਿਸ ਕਾ ਕੰਮ ਉਸੀ ਕੋ ਗਾਏ, ਤੁਹਾਡਾ ਕੰਮ ਹੈ ਗਾਉਣਾ, ਤੇ ਮੈਂ ਚਾਹਾਂਗੀ ਤੁਹਾਡੇ ਤੋਂ ਸਵਾਲ ਨਾ ਪੁੱਛਾਂ, ਤੁਸੀਂ ਗਾ ਕੇ ਦਿਖਾ ਦਿਓ।
ਜੀ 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 ਬਿਲਕੁਲ ਜੀ। ਜਿਵੇਂ ਗੋਇਲ ਸਾਹਿਬ ਨੇ ਕਿਹਾ ਵੀ ਟਾਈਮ ਤੁਹਾਨੂੰ ਕੱਢਣਾ ਚਾਹੀਦਾ, ਔਰ ਸੁਖਦੀਪ ਦੁਸਰ ਵੀਰ ਨੇ ਬਹੁਤ ਵਧੀਆ ਢੰਗ ਦੇ ਨਾਲ ਅੱਜ ਇਹ ਪ੍ਰੋਗਰਾਮ ਪਲਾਨ ਕੀਤਾ ਔਰ ਅਵੇਅਰ ਕੀਤਾ ਵੀ ਯੋਗਾ ਕਿਵੇਂ ਕੀਤਾ ਜਾਂਦਾ, ਕਿਸ ਢੰਗ ਨਾਲ ਕੀਤਾ ਜਾਂਦਾ। ਸੋ ਮੇਰੇ ਕੋਲ ਤਾਂ ਇੱਕੋ ਗੀਤ ਹੈ ਜੀ ਵੀ ਮੈਂ ਹਮੇਸ਼ਾ ਕਹਿੰਦਾ ਵੀ ਟਾਈਮ ਕੱਢਿਆ ਕਰੋ। ਉਹ ਦੁਨੀਆ ਚਲੋ ਚੱਲੀ ਦਾ ਮੇਲਾ, ਇੱਥੇ ਕੋਈ ਨਾ ਦਿਸਦਾ ਵਿਹਲਾ, ਪਰ ਕੁਝ ਪਾਉਣੇ ਲਈ ਕੁਝ ਤਾਂ ਯਾਰੋ ਛੱਡਣਾ ਹੀ ਪੈਂਦਾ ਏ। ਕੀਹਦੇ ਕੋਲ ਅੱਜ ਕੱਲ ਟਾਈਮ, ਟਾਈਮ ਤਾਂ ਕੱਢਣਾ ਹੀ ਪੈਂਦਾ ਏ। ਸੋ ਟਾਈਮ ਕੱਢਿਆ ਕਰੋ, ਟਾਈਮ ਕੱਢ ਕੇ ਯੋਗਾ ਕਰਿਆ ਕਰੋ, ਮੈਡੀਟੇਸ਼ਨ ਹੁੰਦੀ ਹੈ, ਮਨ ਤੰਦਰੁਸਤ ਤਨ ਤੰਦਰੁਸਤ, ਤੁਸੀਂ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਦੇ ਨਾਲ ਮੌਜਾਂ ਮਾਣੋਗੇ, ਗੋਇਲ ਸਾਹਿਬ ਨੇ ਕਿਹਾ, ਤੇ ਆਨੰਦ ਲਓਗੇ। ਮਿਹਰਬਾਨੀ।
ਸੁਖਦੀਪ ਜੀ, ਲਾਸਟ ਸਵਾਲ ਜਿਹੜਾ ਹੈਗਾ ਤੁਹਾਨੂੰ ਆ, ਤਿੰਨ ਸੌ ਤੋਂ ਵੱਧ ਜਿਹੜੇ ਕੈਂਪ ਲਗਾ ਚੁੱਕੇ ਹੋ, ਨੈਕਸਟ ਪਲਾਨ?
ਨੈਕਸਟ ਜੀ, ਬਸ ਜਿਵੇਂ ਕਿ ਅੱਜ ਕੀਤਾ ਜੀ, ਇਸ ਤਰ੍ਹਾਂ ਲੱਗੇ ਹੋਏ ਆ ਜੀ ਕਿ ਹੁਣ ਜਿਵੇਂ ਤੁਸੀਂ ਦੇਖੋਗੇ ਕਿ ਪਿੱਛੇ ਪਿਛਲੇ ਮਹੀ- ਮਹੀਨੇ ਦੀ ਗੱਲ ਕਰਾਂਗੇ ਤਾਂ ਪੰਦਰਾਂ ਤੋਂ ਵੱਧ ਸਕੂਲਾਂ ਦੇ ਵਿੱਚ ਮਈ ਮਈ ਦੇ ਵਿੱਚ ਅਸੀਂ ਯੋਗਾ ਦੇ ਕੈਂਪ ਲਗਾਏ ਆ ਸਕੂਲਾਂ ਦੇ ਵਿੱਚ ਜਾ ਜਾ ਕੇ, ਤੇ ਹੁਣ ਇਸੇ ਤਰ੍ਹਾਂ ਇਹ ਅੱਗੇ ਵੀ ਜਾਰੀ ਰਹਿਣਗੇ ਜੀ। ਤੁਹਾਡਾ ਪਿਆਰ, ਤੁਹਾਡਾ ਸਪੋਰਟ ਮਿਲਦੀ ਰਹੀ, ਇਸੇ ਤਰ੍ਹਾਂ ਅਸੀਂ ਅਵੇਅਰ ਕਰਦੇ ਰਹਾਂਗੇ ਜੀ।